ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ ਗਾ, ਬਹੁਤ ਗਰਮੀ ਹੈ ਬਹੁਤ। ਨੌ ਕੁ ਵਜੇ ਤਾਂ ਨਾ ਹਵਾ ਚੱਲ ਪੈਂਦੀ ਹੈ, ਸਾਢੇ ਕੁ ਅੱਠ ਪੌਣੇ ਕੁ ਨੂੰ ਮਾੜੀ ਮਾੜੀ ਮੋਟੀ ਜੀ, ਉਹ ਵੀ ਚੱਲ ਸਾਹ ਜਿਹਾ ਆਉਂਦਾ ਗਾ ਉਹਦੇ ਨਾਲ ਸੌਖਾ, ਕਿਉਂਕਿ ਹੁਣ ਸਵੇਰ ਵੇਲੇ ਨਾ ਗਰਮੀ ਬਹੁਤ ਹੀ ਜ਼ਿਆਦਾ ਹੈਗੀ। ਮਸਾਂ ਕੰਮ ਕਰੇ ਨੇਗੇ, ਮਸਾਂ ਕੰਮ ਕਰੇ ਨੇ, ਹਜੇ ਬਹੁਤ ਸਾਰੇ ਰਹਿੰਦੇ ਨੇਗੇ। ਤੇ ਸੁਖਮਨ ਘਿਓ ਬਣਾਉਂਦੀ ਹੈਗੀ ਤੇ ਉਹਨੂੰ ਮੈਂ ਦੁੱਧ ਰਿੜਕ ਕੇ ਘਿਓ ਕੱਢ ਕੇ ਦੇਤਾ। ਸੁਖ ਗੁਰਮਨ ਲਾਉਂਦੀ ਹੈ ਪੋਚੇ, ਬੀਬੀ ਰੋਟੀ ਬਣਾਉਂਦੀ ਹੈਗੀ। ਮੈਂ ਉਧਰੋਂ ਹਜੇ ਕਰਦੀ ਆਂਗੀ ਮੱਝਾਂ ਦਾ ਤੇ ਨਏ ਭਾਂਡੇ ਇਕੱਠੇ ਕਰਕੇ ਆਈ ਹਾਂ। ਮੈਂ ਭਾਂਡੇ ਮਾਂਜਦੀ, ਮੈਂ ਕਿਹਾ ਦੋ ਮਿੰਟ ਥੋੜਾ ਤੁਹਾਡੇ ਨਾਲ ਗੱਲ ਕਰ ਲੈਣੇ ਹਨਾ। ਤੇ ਮੀਂਹ ਕੱਲ੍ਹ ਵੀ ਪੈ ਗਿਆ, ਪਰਸੋਂ ਵੀ ਪੈ ਗਿਆ। ਜਿੰਨਾ ਮੀਂਹ ਪੈਂਦਾ ਉਨੀ ਉਦੋਂ ਜ਼ਿਆਦੇ ਚਾਰ ਹਿੱਸੇ ਜ਼ਿਆਦੇ ਗਰਮੀ ਪੈਂਦੀ ਹੈਗੀ। ਬਹੁਤ ਬੁਰਾ ਹਾਲ ਹੈਗਾ। ਮੀਂਹ ਪਾ ਕੇ ਵੀ ਬਹੁਤ ਗਰਮੀ ਕਰ ਲੈਂਦਾ, ਪਤਾ ਨਹੀਂ ਕਿਵੇਂ ਸੜੀ ਜੀ ਜਿਵੇਂ ਭਾਦੋਂ ਦੇ ਮਹੀਨੇ ਹਨਾ ਮੀਂਹ ਪੈ ਕੇ ਧੁੱਪ ਜਿਹੀ ਤਿੱਖੀ ਤਿੱਖੀ ਨਿਕਲਦੀ ਹੁੰਦੀ, ਇਸ ਤਰ੍ਹਾਂ ਹੋਇਆ ਪਿਆ ਗਾ। ਜੇ ਇੰਨੀ ਮੀਂਹ ਪਾ ਕੇ ਗਰਮੀ ਕਰਨੀ ਆ, ਮੀਂਹ ਤਾਂ ਨਾ ਹੀ ਪਾਵੇ ਫਿਰ। ਇਹ ਤਾਂ ਬਿਨ ਮੀਂਹ ਤੋਂ ਹੀ ਚੰਗੇ ਆਂਗੇ। ਬਹੁਤ ਮੀਂਹ ਮੀਂਹ ਵੀ ਬਹੁਤ ਹੈ, ਗਰਮੀ ਵੀ ਬਹੁਤ ਹੈ, ਕੀ ਕਰੀਏ, ਦੋਨੇ ਚੀਜ਼ਾਂ ਹੀ ਬਹੁਤ ਨੇਗੀਆਂ। ਇੱਕ ਤਾਂ ਪਹਿਲਾਂ ਤਾਂ ਐਂ ਹੁੰਦਾ ਸੀ ਕਿ ਮੀਂਹ ਪੈ ਕੇ ਦੋ ਦਿਨ ਠੰਡ ਰਹਿੰਦੀ ਸੀਗੀ, ਹੁਣ ਤਾਂ ਮੀਂਹ ਪੈਣ ਸਾਰ ਪਤਾ ਨਹੀਂ ਕੀ ਗੱਲ, ਵਿਹੜਾ ਵੀ ਨਹੀਂ ਸੁੱਕਣ ਦਿੰਦਾ ਰੱਬ, ਉਹਦੀ ਇੰਨੀ ਗਰਮੀ ਕਰ ਲੈਂਦਾ ਬਹੁਤ ਹੀ ਜ਼ਿਆਦਾ। ਮਸ਼ੀਨ 'ਚ ਕੱਪੜੇ ਪਾਏ ਆਈ, ਭਾਂਡੇ ਮਾਂਜ ਆਈ। ਇੱਧਰ ਸਰਦਾਰ ਸਾਹਿਬ ਦੁੱਧ ਪਾ ਕੇ ਆਏ। ਇਹਨਾਂ ਦੇ ਹਜੇ ਦਾਲ ਨਹੀਂ ਲੱਗੇ ਹੈਗੇ, ਦਾਲ ਨਹੀਂ ਲੱਗੇ ਹੈਗੇ। ਜੀਰੀ ਚ ਅੱਜ ਨਿਬੜੂ ਸ਼ਾਇਦ ਕੰਮ, ਨਿਬੜ ਜੂ ਅੱਜ।
ਦੇਖੋ ਇਹ ਕੰਮ ਕਿਤੇ ਨਿਬੜਿਆ ਇਹਦਾ ਚੱਲੀ। ਗੁਰਲੀਨ ਤਾਂ ਲਾਹਾ ਫਿਰ ਸੌਣ ਦਾ, ਉਹਦੀ ਮੰਮੀ ਸੌਣ ਨਹੀਂ ਦਿੰਦੀ ਇਹਨੂੰ ਵਿਚਾਰੀ ਨੂੰ। ਉਹ ਜਿੱਦੇ ਦੀ ਉਰੇ ਆਈ ਆ ਵਿਚਾਰੀ ਸੁੱਤੀ ਵੀ ਆ, ਉਹਦਾ ਕੰਮ ਵਾਲਾ ਕਰਾਉਂਦੇ ਨੇ।
ਲੈ ਕੇ ਉਹ ਨੀਂਦ ਤਾਂ ਪੂਰੀ ਕਰਦੀ। ਹਾਂ।
ਉਹ ਵਿਚਾਰੀ ਸੁੱਤੀ ਰਹਿੰਦੀ ਆ, ਉਹ ਕਹਿੰਦੀ ਮੇਰੀ ਮੰਮੀ ਮੈਨੂੰ ਸੌਣ ਨਹੀਂ ਦਿੰਦੀ। ਮੈਂ ਕਿਹਾ ਕੋਈ ਗੱਲ ਨਹੀਂ।
ਲੋ ਜੀ, ਦੋ ਵਾਰੀ ਚਾਹ ਪੀ ਲਈ। ਜਿੰਨੀ ਗਰਮੀ ਪੈਂਦੀ ਆ ਉਨੀ ਉਦੋਂ ਜ਼ਿਆਦਾ ਚਾਹ ਪੀਂਦੇ ਆਂਗੇ। ਸੁਖਮਨ ਘਿਓ ਬਣਾ ਰਹੀ ਹੈ।
ਲੈ ਪਰੇ ਹੋਈ ਤੇ ਮਾੜਾ ਜਿਹਾ ਪਾਸੇ ਮੈਂ ਸਾਫ਼ ਕਰ ਲਾਂ।
ਦੂਜੀ ਵਾਰ ਚਾਹ ਪੀਣੀ। ਸੋਨੀ ਤਾਂ ਵਗ ਗਿਆ ਰੇੜਾ, ਹਾਂ ਟਰੈਕਟਰ ਤੇ ਰੇੜਾ ਲੈ ਕੇ ਕੱਖਾਂ
ਬਸ ਮੈਂ ਜਾਨਾ ਜਾ ਪੀ ਕੇ।
ਕੱਖਾਂ ਲੈਣ। ਇਧਰ ਗੁਰਮਨ ਪੋਚੇ ਲਾ ਰਹੀ ਹੈ।
ਚੱਲ ਕੀ ਗੱਲ ਹੈ ਨਹੀਂ
ਕੱਪੜੇ ਆ ਨਵੇਂ ਕੱਪੜੇ ਮੈਂ ਰਾਤ ਹੀ ਧੋਤੇ ਸੀ, ਬੀਬੀ ਨੇ ਵੀ ਆਪਦੇ ਨਵੇਂ ਕੱਪੜੇ ਰਾਤ ਧੋਤੇ ਸੀ ਕਿ ਮਸ਼ੀਨ 'ਚ ਨਵੇਂ
ਲੱਗਿਆ ਬਣ ਗਿਆ ਬੰਦਾ ਇੰਨੀ ਡਿਊਟੀ ਲਾਉਣ ਲੱਗ ਗਈ। ਪਹਿਲਾਂ ਬਾਹਰ ਨਹੀਂ ਦੀ।
ਡਿਊਟੀ ਕਾਹਦੀ, ਇਹ ਕੰਮ ਕਰਨੀ ਡਿਊਟੀ ਦਾ ਕਾਹਦੀ ਕੋਈ ਕੰਮ ਹੋਇਆ।
ਕੱਪੜੇ ਠੀਕ ਨਹੀਂ ਆਉਂਦੇ, ਇਹ ਬਾਹਲੇ ਸੂਤੀ ਨੇ। ਔਰ ਭਾਂਡਿਆਂ ਢੇਰ ਇਹ ਮੈਂ ਮਾਂਜਦੀ ਹਾਂ ਹੁਣ। ਇਸ ਤਰ੍ਹਾਂ ਕੰਮ ਕਰਦੇ। ਸਾਡੇ ਜਾਮਣ ਤੇ ਸਾਰੀਆਂ ਪੰਦਰਾਂ ਵੀਹ ਕੁ ਜਾਮਣਾਂ ਲੱਗੀਆਂ ਹੋਈਆਂ ਨੇਗੀਆਂ, ਤੇ ਇੱਕ ਤਾਂ ਆਤੀ ਬੀਬੀ ਕਾਲੀਆਂ ਹੁੰਦੀਆਂ ਜਾਂਦੀਆਂ ਨੇ। ਹਜੇ ਨਾ ਦੋ ਦਿਨ ਦੱਸੀ ਨਾ, ਇਹ ਕਾਲੀਆਂ ਹੋ ਜਾਣਗੀਆਂ ਨੇ, ਕੱਚੀਆਂ ਉਹ ਪਈਆਂ ਨੇ।
ਬਰਾਵਲੀ ਨੂੰ ਖਾਣਗੀਆਂ ਇਹਨਾਂ ਨੂੰ।
ਹਾਂ, ਇੱਕ ਆ ਗੁੱਸਾ ਆਤੀ ਗਏ, ਦੋ ਗੁੱਸੇ ਲੱਗੇ ਸੀਗੇ, ਦੋ ਗੁੱਸੇ ਨੇਰੀ ਨਾਲ ਝੜ ਗਏ। ਤੇ ਹਜੇ ਕੱਲ ਅਸੀਂ ਰਾਹ 'ਚ ਬਹੁਤ ਜਾਮਣਾਂ ਦੇਖੇ, ਕਿਸੇ ਜਾਮਣ ਤੇ ਹਰੀਆਂ ਕਚਾਰ ਪਈਆਂ ਨੇ।
ਐਤਕੀ ਘੱਟ ਆ ਫਲ।
ਨਹੀਂ, ਜਾਮਣਾਂ ਤਾਂ ਲੱਗੀਆਂ ਬਥੇਰੀਆਂ ਨੇ, ਹੁਣ ਕਿਰਨਗੀਆਂ ਆ ਮੀਂਹ ਨਾਲ ਹਨਾ।
ਹਜੇ ਕਿੱਥੇ ਜ਼ਰੂਰਤ ਹੈ ਨਹੀਂ ਗਿਰਨ ਦੀ।
ਅੱਗੇ ਤਾਂ ਜੂਨ ਦੇ ਛੁੱਟੀਆਂ 'ਚ ਹੀ ਕਿਰ ਜਾਂਦੀਆਂ।
ਹੋਰ ਜਵਾਕ ਜੇ ਵੀਹ ਡਿੱਗ ਕੇ ਲੱਤਾਂ ਤੜਾਉਂਦੇ ਹੁੰਦੇ।
ਹੋਰ ਜੂਨ ਦੇ ਛੁੱਟੀਆਂ 'ਚ ਬਥੇਰੇ ਜਵਾਕਾਂ ਨੇ ਲੱਤਾਂ ਤੜਾਈਆਂ ਤੀਆਂ ਡਿੱਗ ਡਿੱਗ ਕੇ।
ਹੁਣ ਕੌਣ ਚੜਦਾ? ਪਹਿਲਾਂ ਚੜ੍ਹਦੇ ਹੁੰਦੇ ਲੋਕ ਜਾਮਣਾਂ ਤੇ।
ਹਾਏ, ਹੁਣ ਘਰ ਘਰ
ਕੌਣ ਜਾਮਣਾ ਖਾਂਦਾ?
ਆਪਣੀ ਆਪਣੀ ਜਾਮਣ ਹੁੰਦੀ ਸੀ ਤੇ ਸਾਰਾ ਦਿਨ ਚੜੇ ਜਾਂਦੇ, ਦਿਖਾਈ ਜਾਂਦੇ ਦੌੜ ਦੌੜ।
ਜਾਮਣਾਂ ਨੇ। ਉਹ ਤਾਂ ਬਾਹਲੀ ਵੱਡੀ ਤੀ ਆਪਣੀ ਤਾਂ।
ਉਹਦੇ ਜਾਮਣਾਂ ਹੀ ਬਾਲੀਆਂ ਲੱਗਦੀਆਂ ਨੇ ਉਹਦੀਆਂ ਹੈਂ
ਤੇ ਉਹ ਕਾਹਦੇ ਤੇ ਲੱਗੀਆਂ? ਉਧਰ ਨਹੀਂ ਲੱਗੇ ਨਹਿਰ ਵਾਲੇ ਤੇ ਕਿਵੇਂ?
ਹੈਗੀਆਂ ਨੇ। ਉਹਦੇ ਚੜਨਾ ਔਖਾ, ਉੱਚੀ ਹੈ
ਹਾਂ, ਉਹਦੇ ਥੱਲੇ ਬੋਰੀ ਵਾਲੀ ਲੰਬੀ ਆ।
ਨਾ ਥੱਲੇ ਤੇ ਡਿੱਗਣਗੇ ਮਾੜੀ ਮੋਟੀ, ਉੱਥੇ ਕਿਹੜਾ ਥੱਲੇ ਜੀਰੀ ਲੱਗੂ।
ਚੜਨਾ ਔਖਾ। ਪਹਿਲਾਂ ਤਾਂ ਪਤਾ ਨਹੀਂ ਨਿਆਣੇ ਹੁੰਦੇ ਤੇ ਬਾਲੇ ਚੜਦੇ ਜਾਮਣ ਤੇ ਬਾਲੇ ਖਾਂਦੇ, ਹੁਣ ਤਾਂ ਚੜਿਆ ਨਹੀਂ ਜਾਂਦਾ।
ਉਹ ਤਾਂ ਹੁਣੀ ਲੱਗਣ ਲੱਗੇ ਨੇ ਦੋ ਕੁ ਸਾਲਾਂ ਦੀਆਂ।
ਨਾ, ਬਹੁਤ ਚਿਰ ਹੋ ਗਿਆ, ਵੱਡੀਆਂ ਵਾਲੀਆਂ ਨੇ ਉਹ।
ਹੈਂ,
ਉਹ ਉੱਚੀ ਜੀ ਹੈ, ਚੜਨਾ ਔਖਾ ਉਹਤੇ।
ਐਵੇਂ ਕਿੱਥੋਂ?
ਇਸ ਤਰ੍ਹਾਂ ਕੰਮ ਹੋਣਗੇ ਹੁਣ। ਮੈਂ
ਪਹਿਲਾਂ ਤਾਂ
ਓਹੋ।
ਭਾਂਡੇ ਮਾਂਜਦੀ ਹੈਂ।
ਬਾਲੀਆਂ ਖਾਂਦੇ ਹੁੰਦੇ ਤੋੜ ਤੋੜ। ਪਹਿਲਾਂ ਸਾਰਾ ਦਿਨ ਜਾਮਣਾ ਹੀ ਖਾਈ ਜਾਂਦੇ ਹੁੰਦੇ।
ਹਾਂ, ਨਿਆਣਿਆਂ ਨੂੰ ਕੀ ਕੰਮ ਤੀ, ਟਬੂਸੀ ਮਾਰ ਕੇ ਚੜ ਜਾਂਦੀ।
ਕਿਹੜਾ ਕਿਹੜਾ ਮੈਨੂੰ ਕਹਿੰਦਾ ਭਾਈ ਹੈ ਆਹੋ ਆ- ਆਪਣੇ ਪਿੰਡ ਵਾਲਾ ਚਾਚਾ ਮੈਨੂੰ ਮਿਲਿਆ, ਪੰਜ ਛੇ ਸਾਲ ਦੀ ਗੱਲ ਆ, ਉਹ ਬਿੰਦਰ ਚਾਚਾ ਨਾਥਾਂ ਦਾ।
ਅਸੀਂ ਤਾਂ ਆਪ, ਅਸੀਂ ਤਾਂ ਬੇਰੀਆਂ ਨੀ ਛੱਡੀਆਂ ਚੜਨ ਕੰਨੀ, ਉਹ ਜਾਮਣਾ ਤੇ ਚੜ ਕੰਡੇ ਵਾਲੀਆਂ। ਹਾਂ
ਹੂੰ।
ਤੇ ਉਹ ਮੈਨੂੰ ਬੋਲਦਾ, ਓਏ ਜਾਮਣ ਵਾਲੀ ਰੁੱਤਾ, ਜਾਮਣ ਤੇ ਨਹੀਂ ਚੜਦੇ ਹੁੰਦੇ, ਤੂੰ ਡਿੱਗ ਕੇ ਕਹਿੰਦਾ ਸੱਟ ਖਾ ਲੇਗਾ।
ਹਾਂ
ਮੈਂ ਕਿਹਾ ਠੀਕ ਹੈ ਚਾਚਾ।
ਆਪ ਚੜ ਗਿਆ।
ਹੱਥ ਨੇ ਭਾਈ ਉਹ ਬਾਂਹ ਬਣਾਈ ਹੋਵੇ। ਜਦੋਂ ਮੈਂ ਖੇਤ ਤੋਂ ਦੁਬਾਰੇ ਮੁੜ ਕੇ ਆਇਆ, ਮੈਂ ਕਿਹਾ ਚਾਚਾ ਕੀ ਹੋ ਗਿਆ?
ਹਾਂ,
ਕਹਿੰਦਾ ਜਾਮਣ ਤੋਂ ਡਿੱਗ ਗਿਆ। ਮੈਂ ਕਿਹਾ ਤੂੰ ਤਾਂ ਮੈਨੂੰ ਹਟਾਉਂਦਾ ਸੀ।
ਹੋਰ ਮੈਂ ਨਾ ਡਿੱਗਿਆ ਵੀ ਆਪਣੇ ਆਲੇ ਦੂਜੀ ਆਪਦੇ।
ਨਾ ਆਪਦੇ ਖੇਤੀ ਉਹਨਾਂ ਦੇ ਆਪਦੇ ਖੇਤੀ।
ਆਈ ਆ ਫਿਰ।
ਮੈਨੂੰ ਕਹਿੰਦਾ ਜਾਮਣ ਅੱਕ ਵਰਗੀ ਹੁੰਦੀ ਆ ਸ਼ੇਰਾ, ਜਾਮਣ ਤੇ ਨਹੀਂ ਚੜਦੇ ਹੁੰਦੇ। ਮੈਂ ਕਿਹਾ ਠੀਕ ਹੈ ਚਾਚਾ।
ਹਾਂ।
ਤੇ ਹੱਥ ਨੇ ਆਪ ਬਾਹ ਬੰਨੀ ਹੋਵੇ। ਮੈਂ ਕਿਹਾ ਚਾਚਾ ਕੀ ਹੋ ਗਿਆ ਬਾਹ ਨੂੰ? ਕਹਿੰਦਾ ਜਾਮਣ ਤੋਂ ਡਿੱਗ ਗਿਆ। ਮੈਂ ਕਿਹਾ ਤੂੰ ਤਾਂ ਮੈਨੂੰ ਹਟਾਉਂਦਾ ਸੀਗਾ।
ਬਾਹਲੀ ਮੁਸ਼ਕ ਆਉਂਦਾ ਉਹ ਪੋਚੇ ਦਾ ਕਿਵੇਂ?
ਇਹ ਭਾਫ ਜੀ ਬੰਦ ਹੋ ਗਈ, ਪੱਖਾ ਸਾਡਾ ਸੁੱਕ ਜੂ, ਇੱਕ ਝੜ ਜੇ ਦੀ ਸਮੈਲ ਜੀ ਆਈ ਜਾਂਦੀ ਆ।
ਹੂੰ। ਅੱਜ ਤਾਂ ਬਾਹਲੀ ਆਉਂਦੀ ਹੈ।
ਤਾਂ ਹੀ ਤਾਂ ਕਿਹਾ ਸੀ ਵੀ ਪਹਿਲਾਂ। ਲੋ ਜੀ, ਆਪਾਂ ਪਾਉਣੇ ਆ ਕੱਪੜੇ ਸੁੱਕਣੇ, ਧੋ ਲਿਆਂਦੇ, ਹਜੇ ਮੱਝਾਂ ਨਮਾਉਣ ਵਾਲੀਆਂ ਖੜੀਆਂ ਨੇ ਆਪਣੀਆਂ। ਤੇ ਚੁੰਨੀਆਂ ਇੱਧਰ ਪਾ ਦਾਣੇ ਆ। ਬਾਕੀ ਭੈਣਾ ਰਾਤ ਕਮੈਂਟ ਕੀਤਾ ਤੇ ਵੀ ਆਹ ਚੁੰਨੀ ਬੀਬੀ ਦੇ ਗੂੜੀ ਆ, ਪਤਾ ਨਹੀਂ ਵੀਡੀਓ 'ਚ ਗੂੜੀ ਲੱਗਦੇ, ਹੁਣ ਗਿੱਲੀ ਆ ਜਦੋਂ ਊਂ ਇਹ ਫਿੱਕੀ ਹੈਗੀ। ਇਹ ਪਤਾ ਨਹੀਂ ਵੀਡੀਓ 'ਚ ਇੰਨੀ ਗੂੜੀ ਕਿਉਂ ਲੱਗਦੀ ਆ, ਹੁਣ ਇਹ ਗਿੱਲੀ ਕਰਕੇ ਆ। ਗੂੜੀ ਨਹੀਂ ਹੈਗੀ ਇੰਨੀ, ਇਹ ਲਾਲ ਜੀ ਨਹੀਂ ਹੈਗੀ, ਹੋਰ ਰੰਗ ਹੈ। ਨਾ ਤਾਂ ਇਹ ਲਾਲ ਹੈ ਨਾ ਇਹ ਕੋਕਾ ਕੋਲਾ, ਇਹ ਪਤਾ ਨਹੀਂ ਕਿਉਂ ਇਹ ਹੋਰ ਹੀ ਰੰਗ ਜਾਏ, ਵੀਡੀਓ 'ਚ ਵਾਧੂ ਗੂੜਾ ਲੱਗਦਾ ਥੋੜਾ ਜਿਹਾ, ਇੰਨਾ ਗੂੜਾ ਨਹੀਂ ਹੈਗਾ। ਆ ਵੀ ਬੀਬੀ ਦੀ ਸੀਗੀ, ਇਹ ਵੀ ਦੇਖ ਲਓ ਤੁਹਾਨੂੰ ਇੰਨੀ ਗੂੜੀ ਲੱਗਦੀ ਹੋਊ।
ਇਹ ਨਹੀਂ ਉਹ ਹੁੰਦਾ ਹੈਗਾ, ਪਤਾ ਨਹੀਂ ਕੋਈ ਰੰਗ ਵੀਡੀਓ 'ਚ ਵਾ ਖਾਸਾ ਗੂੜਾ ਹੋ ਜਾਂਦਾ ਗਾ। ਜਦ ਕਿੰਨੀ ਹੋਣ ਚੁੰਨੀਆਂ ਸਾਡੇ ਬਾਲੀਆਂ ਨੇ ਸੂਤੀ ਜੀਰੋ ਵੀ ਜਾਂਦੇ ਅਸੀਂ ਦੋ ਦੋ ਤਿੰਨ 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 ਚਾਰ ਬੀਬੀ ਲਈ ਤਿੰਨ ਦੋ ਤਿੰਨ ਲਿਆਈ, ਇੱਕ ਤੇ ਦੋ
ਪਤਾ ਹੀ ਨਹੀਂ ਭੈਣੇ ਕਿੰਨੀਆਂ ਕੁ ਨੇ।
ਦੋ ਤਿੰਨ ਇੱਕ ਬੀਬੀ ਲਿਆਈ। ਬਾ ਚੁੰਨੀਆਂ ਸਾਡੇ ਬਾਲੀਆਂ ਨੇ ਸੂਤੀ, ਕਦੇ ਕੋਈ ਕਦੇ ਕੋਈ ਕੁੜੀਆਂ ਬਦਲ ਬਦਲ ਲੈਂਦੀਆਂ ਨੇ ਚੁੰਨੀ। ਚੁੰਨੀਆਂ ਆਪਾਂ ਉਧਰ ਪਾਤੀਆਂ, ਨਾਲ ਵਾਲੀ ਤਾਰ ਤੇ ਸੁੱਕ ਜਾਣਗੀਆਂ। ਕੱਪੜੇ ਜਿਹੜੇ ਰਾਤ, ਇਹ ਤਾਂ ਰਾਤ ਤੋਂ ਰਾਤ ਵਾਲੇ ਨੇ, ਜਿਹੜੇ ਹੁਣ ਲਾਹਾਂਗੇ ਤਾਂ ਦੁਬਾਰੇ ਮਸ਼ੀਨ ਚਲਾਵਾਂਗੇ। ਬਾਹਲੇ ਹੋ ਜਾਂਦੇ ਨੇ ਕੱਪੜੇ ਗਰਮੀ 'ਚ, ਰੋਜ਼ ਦੋ ਵਾਰੀ ਧੋਣੇ ਆ। ਜਦੋਂ ਜਵਾਕਾਂ ਦੇ ਸਕੂਲ ਲੱਗਣ ਲੱਗ ਫਿਰ ਤਾਂ ਪਤਾ ਨਹੀਂ ਨਾਲ ਵਰਦੀਆਂ ਹੋ ਜਾ ਕਰਨਗੀਆਂ ਇੰਨੀ। ਜਦੋਂ ਅਸੀਂ ਨਹਾਵਾਂਗੇ ਦੁਬਾਰੇ ਕੱਪੜੇ ਲਾਹਾਂਗੇ ਉਦੋਂ ਇਹ ਸੁੱਕ ਜਾਣਗੇ, ਇਹਨਾਂ ਨੂੰ ਲਾ ਦਾਂਗੇ, ਹੋਰ ਧੋ ਕੇ ਪਾ ਦਾਂਗੇ। ਹੋਰ ਕੋਈ ਕੰਮ ਨਹੀਂ, ਬਸ ਸਾਨੂੰ ਆਹੀ ਕੰਮ ਆ, ਕੱਪੜੇ ਧੋ ਲੈ ਲਾ ਲਏ।
ਹੁੰਦੇ ਹੀ ਆਏ ਨੇ ਅੱਗ ਲਾਉਣੇ ਹੁਣ ਉਹ।
ਹੋਰ ਕੀ ਕਰੂ ਕੋਈ ਗੱਲ।
ਨਾ ਪਾਇਆ ਨਹੀਂ।
ਬੀਬੀ ਹੁਣ ਅੰਕਲ ਵੀਰ ਨੂੰ ਆਹ ਕੁੜਤਾ ਫੜਾ ਦੀ, ਸਿੰਗਲ ਜਿਹੜਾ ਪਜਾਮਾ ਖੁੱਲ ਗਿਆ, ਆਹ ਹੋ ਗਿਆ ਕੋਇਆ ਗਿਆ, ਉਹ ਨੂੰ ਸੁੱਕ ਜੂ, ਨਹੀਂ ਤਾਂ ਹੌਲਾ ਹੈਗਾ, ਖੇਤ ਪਾ ਲੂਗਾ।
ਮਰਜ਼ੀ ਕਰੋ ਭੈਣੇ।
ਸਾਡੇ ਤਾਂ ਨਾ ਜੀਰੀ ਮੀਂਹ ਨਾਲ ਪੱਟੀ ਗਈ, ਵਿੱਚ ਡਾਲ ਲਾਉਂਦੇ ਨੇ, ਕਿੰਨੇ ਦਿਨ ਹੋ ਗਏ ਡਾਲ ਲਾਉਂਦੇ ਨੇ ਵਿੱਚ। ਦੋ ਤਾਰਾਂ ਭਰ ਗਈਆਂ, ਹਜੇ ਇੱਕ ਤਾਰ ਹੋਰ ਭਰੂਗੀ। ਹੁਣ ਨਵਾਉਣੇ ਆਪਾਂ ਮੱਝਾਂ। ਝਾੜ ਨਾਲ ਉਦੋਂ ਰਿਬ ਰਿਬ ਕਰੀ ਜਾਂਦਾ ਸਾਰਾ ਕੁਝ, ਰਿਬ ਰਿਬ ਕਰੀ ਜਾਂਦਾ। ਹੱਦ ਹੱਦ ਲੋ ਜਿਹੜਾ ਟਾਈਮ ਆ ਹੁਣ ਆਪਾਂ ਦਸ ਵਾਲੀ ਚਾਹ ਧਰੀ ਆ, ਸਵਾ ਦਸ, ਸਾਢੇ ਦਸ ਹੋ ਗਏ। ਤੇ ਸਬਜ਼ੀ ਮੰਗਾਈ ਹੈ ਸਰਦਾਰ ਜੀ ਤੋਂ, ਟਮਾਟਰ, ਖੀਰੇ, ਹਰੀ ਮਿਰਚ। ਹਰੀ ਮਿਰਚ ਤੂੰ ਆਪਣੇ ਹੈ ਵੀ ਤੇ ਸਬਜ਼ੀ 'ਚ ਭਾਈ ਨੂੰ ਪਾਤੀ। ਤੇ ਗਵਾਰੇ ਫਲੀ ਮੰਗਾਈ। ਲਿਫਾਫੇ ਸਾਂਭਦੇ ਨੇ, ਕਿਤੇ ਕੰਮ ਆ ਜਾਂਦੇ ਨੇ, ਕੁਛ ਪਾ ਕੇ ਦਿੱਤਾ ਜਾਂਦਾ ਹੈ ਨਾ। ਤੇ ਦੋ ਲਿਫਾਫਿਆਂ 'ਚ ਲਿਫਾਫੇ ਪਾਏ ਪਏ ਨੇਗੇ। ਜਦੋਂ ਆਪਾਂ ਭਾਰ ਚੱਕਦੇ ਆ ਨਾ, ਭਾਰ ਨਾਲ ਲਿਫਾਫੇ ਉਹ ਹੋ ਜਾਂਦੇ ਨੇਗੇ, ਗੰਢਾਂ ਮਿਲ ਜਾਂਦੀਆਂ ਨੇ। ਇਹ 'ਚ ਵੀ ਹੈਗੀਆਂ ਨੇ ਹਰੀਆਂ ਮਿਰਚਾਂ, ਉਹੀ ਪਾ ਦਿੰਦੇ ਨੇ ਸਬਜ਼ੀ 'ਚ। ਹੁਣ ਤਾਂ ਆਪਣੇ ਵਧੀਆ ਡੰਗ ਲਹਿਣ ਲੱਗ ਗਿਆ ਹਰੀਆਂ ਮਿਰਚਾਂ ਨਾ ਲੱਗਣ ਲੱਗ ਗਈਆਂ। ਹੁਣ ਤਾਂ ਕਿੰਨੀਆਂ ਮਰਜ਼ੀ ਸੁਕਾ ਲਾਂਦੇ ਗੱਲ ਕਰਿਆ। ਹੁਣ ਐਤਕੀ ਗਰਮੀ ਬਾਹਲੀ ਪਏਗੀ। ਇੱਧਰ ਨਾ ਸਵੇਰ ਦਾ ਘਿਓ ਬਣਾਇਆ ਪਿਆ, ਇਹ ਪੁਣਨ ਵਾਲਾ ਗਾ, ਇਹ ਵੀ ਪੁਣਦੀ। ਉਧਰ ਚਾਹ ਧਰੀ ਹੋਈ ਆ, ਇੱਧਰ ਸਬਜ਼ੀ ਸਾਂਭਦੀ ਆ ਕੱਢ ਕੇ, ਨਹੀਂ ਗਰਮੀ 'ਚ ਖਰਾਬ ਹੋ ਜਾਣੀ ਲਿਫਾਫਿਆਂ 'ਚ ਪਈ। ਆਥਣੇ ਬਣਾਵਾਂਗੇ। ਹੁਣ ਕੰਮ ਧੰਦਾ ਕਰਕੇ, ਦਸ ਵਾਲੀ ਚਾਹ ਪੀ ਕੇ, ਬੱਚਿਆਂ ਦੇ ਸਿਰ ਵਾਹ ਕੇ, ਫਿਰ ਇਹ ਸਬਜ਼ੀ ਤੇ ਬੈਠਣਾ ਪਊਗਾ। ਹਰੀਆਂ ਮਿਰਚਾਂ ਇਹ 'ਚ ਵੀ ਚੌਖੀਆਂ ਨੇ। ਆਇਆ ਤਾਂ ਪਤਾ ਨਹੀਂ ਕੀ ਰੱਬ ਨੂੰ ਹੋਇਆ, ਉਹੀ ਅੱਗ ਸਿੱਟੀ ਆ। ਹੁਣ ਇੰਨੀ ਗਰਮੀ ਹੋਈ ਪਈ ਐ, ਇੰਨੇ ਕੱਪੜੇ ਤੜਕੇ ਧੋਤੀ ਦੀ, ਇੰਨੀ ਮਸ਼ੀਨ ਹੁਣ ਭਰ ਗਈ, ਹੁਣ ਉਹ ਚਲਾ ਕੇ ਆਈ ਆ। ਦੁਬਾਰੇ ਨਹਾ ਨਹਾ ਕੇ ਸਾਰਿਆਂ ਨੇ ਕੱਪੜੇ ਲਾਹੇ ਨੇਗੇ। ਇਹ ਤਾਂ ਪੈਣੀ ਨਹੀਂ ਨਾ ਸੁਖਮਨ, ਆਹ ਬੋਈਏ ਚ ਨਾ ਕੱਢ ਲਾ। ਦੋ ਕਿਲੋ ਹੋਣਗੇ ਮੈਨੂੰ ਲੱਗਦਾ। ਜੇ ਲਿਆਉਣ ਨਾ ਲਿਆਉਣ ਨਾ ਸਰਦਾਰ ਜੀ ਦੀ ਚੀਜ਼ ਲਿਆਉਣ ਲੱਗ ਜਾਂਦੇ ਨੇ ਨਾ, ਫਿਰ ਇਕੱਠੀ ਖਾਸੀ ਚੱਕ ਲਿਆਉਂਦੇ ਨੇ। ਸਾਰਾ ਦੁਪਹਿਰੇ ਇਹਨਾਂ ਨੂੰ ਚੀਰਨ ਤੇ ਲੱਗੂ। ਲਿਫਾਫੇ 'ਚ ਧਰ ਦੇਣੇ, ਕੰਮ ਆ ਜਾਣਗੇ। ਫਿਰ ਚਾਹ ਇਹਦੇ ਇਹਦੇ ਆਪਾਂ ਆਪਣਾ ਘਿਓ ਸਾਂਭ ਲੈਣੇ ਆਂਗੇ। ਅੱਜ ਮੈਂ ਫਰਿੱਜ ਫਰੁੱਜ ਸਾਫ਼ ਕਰਿਆ ਤਾਂ ਕਿ ਵੇਲਾ ਹੋ ਗਿਆ, ਮੈਂ ਫਰਿੱਜ ਸਾਫ਼ ਕਰਨ ਲੱਗ ਗਈ। ਸੋ ਸਾਰਾ ਕੰਮ ਹੋ ਗਿਆ, ਸਾਢੇ ਦਸ ਹੋ ਗਏ ਆਪਣੇ, ਸਾਢੇ ਦਸ ਵਜੇ ਨੂੰ ਸਾਰਾ ਕੰਮ ਹੋ ਗਿਆ। ਬਸ ਚਾਹ ਤੋਰ ਕੇ ਮਸ਼ੀਨ 'ਚ ਕੱਪੜਿਆਂ ਕੱਢ ਦੂੰਗੀ ਪਾਣੀ, ਕੱਪੜੇ ਵਧੇ ਪਏ ਨੇਗੇ। ਅੱਜ ਤੜਕੇ ਮੈਂ ਇਹ 'ਚ ਹੀ ਪਾ ਲਿਆ ਘਿਓ ਤੜਕੇਦਾਨੀ 'ਚ। ਜਿਉਂ ਟੇਢਾ ਕਰਕੇ ਪੁਣੂੰਗੀ ਫਿਰ ਇਹ ਮੋਟਾ ਕਿਨਾਰਾ ਹੈਗਾ। ਆਹ ਆਹ ਚੀਜ਼ ਜਿਹੜੀ ਮੋਟੀ ਆ ਡੁੱਲੂਗਾ, ਹੁਣ ਨਾ ਕੜਛੀਆਂ ਨਾਲ ਹੀ ਪਾਉਣਾ ਪਊ।
ਅੱਧਾ ਦੂਜੇ ਡੱਬੇ 'ਚ ਭੁੰਨ ਦੇਣੀ, ਫਿਰ ਸਾਰਾ ਜੂਠੇ ਮਿੱਠੇ ਜਿਹੇ ਹੱਥ ਲੱਗੀ ਜਾਂਦੇ ਨੇਗੇ। ਘਿਓ ਨਾ ਬੱਚਿਆਂ ਵਾਲੇ ਘਰੇ ਹਨਾ, ਤੁਹਾਨੂੰ ਪਤਾ ਹੀ ਹੈ ਜੀ, ਜੂਠੇ ਮਿੱਠੇ ਹੱਥ ਲੱਗਦੇ ਨੇ। ਫਿਰ ਅਸੀਂ ਬਰਤਨ ਵਾਲਾ ਘਿਓ ਅੱਡ ਰੱਖ ਲੈਣੇ ਆ, ਜੋਤ ਧੂਫ ਵਾਲਾ ਅੱਡ ਰੱਖ ਲੈਣੇ ਆ। ਇਹ ਅਸੀਂ ਦੋਨੇ ਭਾਂਡੇ 'ਚ ਬਰਤਨ ਵਾਲਾ ਰੱਖ ਲੈਣੇ ਹੁੰਦੇ ਆ। ਜੋਤ ਵਾਲੀ ਕੌਲੀ ਹਜੇ ਮੇਰੀ ਭਰੀ ਪਈ ਹੈ। ਜੋਤ ਤਾਂ ਜਦੋਂ ਮੈਂ ਗਰਮ ਕਰਦੀ ਔਰ ਉਹ ਪਰਸੋਂ ਚੌਥੇ ਕਰਿਆ ਸੀ, ਉਹਦੇ ਕੌਲੀ ਭਰ ਲਈ ਤੇ ਕੌਲੀ ਨਾਲ ਲੰਘ ਜਾਂਦੇ ਨੇ ਪੰਦਰਾਂ ਦਿਨਾਂ ਵਾਂਗੂ ਜੋਤ ਲਵਾਉਣੀ। ਭੁੰਨ ਦਾਂਗੇ ਆਪਾਂ। ਸੁੱਚ ਸੋਧ ਤਾਂ ਜਿੰਨੀ ਰੱਖੀ ਜਾਵੇ ਓਨੀ ਰੱਖਣੀ ਚਾਹੀਦੀ ਹੈ। ਇੱਕ ਝੂਠ ਇੱਕ ਝੂਠ ਸਿੱਖ ਨੂੰ ਦੋ ਚੀਜ਼ਾਂ ਤਾਂ ਬਾਹਲੀਆਂ ਮਾੜੀਆਂ ਨੇ। ਅੱਜ ਗੁਰਮਨ ਨੇ ਘਿਓ ਬਣਾਇਆ, ਉਹਦੇ ਸੁਖਮਨ ਨੇ, ਗੁਰਮਨ ਨੇ ਬਣਾ ਤਾ ਤੀਗਾ। ਸੁਖ ਸੁਖਮਨ ਗੁਰਮਨ ਪਹਿਲਾਂ ਉੱਠ ਖੜੀ ਤੀ, ਇੱਦੇ ਪਹਿਲਾਂ ਘਿਓ ਬਣਾਇਆ ਤੀ। ਅੱਜ ਸੁਖਮਨ ਪਹਿਲਾਂ ਉੱਠ ਖੜੀ, ਸੁਖਮਨ ਨੇ ਘਿਓ ਬਣਾਤਾ, ਕਿਉਂਕਿ ਮੈਂ ਚਲੋ ਉਨੇ ਚਿਰ 'ਚ ਹੋਰ ਕੰਮ ਕਰਨ ਵਾਲਾ ਕਰ ਲਿਆ, ਕੋਲੇ ਖੜਨਾ ਹੁੰਦਾ, ਕੜਛੀ ਫੇਰਨੀ ਹੁੰਦੀ ਹੈ ਹਨਾ, ਫੇਰ ਦਾਂਗੇ। ਦੋ ਭਾਂਡਿਆਂ 'ਚ ਅੱਧਾ ਅੱਧਾ ਪਾਤਾ, ਕਿਲੋ ਘਿਓ ਹੋ ਜਾਂਦਾ ਆਪਾਂ ਨੂੰ ਪੰਜ ਛੇ ਦਿਨਾਂ ਦਾ। ਇੱਧਰ ਚਾਹ ਵੀ ਉਬਲਣ ਲੱਗ ਗਈ। ਘਿਓ ਆਪਾਂ ਫਰਿੱਜ 'ਚ ਧਰੇ ਆਉਣੇ ਆਂਗੇ, ਦੁੱਧ ਚੱਕ ਲਿਆਉਣੇ ਆਂਗੇ। ਭਾਂਡੇ ਸਾਰੇ ਘਿਓ ਕੰਦੂ ਵਾਲੇ ਮਾਂਜ ਦਾਣੇ ਆਂਗੇ, ਫਿਰ ਦੁਪਹਿਰੇ ਦੁਪਹਿਰੇ ਸਬਜ਼ੀ ਕੱਟਾਂਗੇ। ਚਾਹ ਬਣ ਗਈ ਜਦੋਂ ਸਰਦਾਰ ਜੀ ਨੂੰ ਫੋਨ ਕਰ ਦਾਂਗੇ, ਲੈ ਜਾਣਗੇ। ਝਾੜ ਜੀ ਨਾ ਹੋਰ ਹੀ ਸਮੈਲ ਜੀ ਆਉਣ ਲੱਗ ਗਈ, ਤਿੰਨ ਚਾਰ ਦਿਨ ਹੋ ਗਏ ਝਾੜ ਹੋਏ ਨੂੰ। ਮੀਂਹ ਤਾਂ ਅੱਜ ਵੀ ਆਊਗਾ, ਮੀਂਹ ਤਾਂ ਅੱਜ ਵੀ ਆਊਗਾ, ਮੈਂ ਤਾਂ ਭੁੱਲ ਹੀ ਆਈ। ਮੀਂਹ ਤਾਂ ਅੱਜ ਵੀ ਪਊਗਾ ਲੱਗਦਾ, ਰੱਤ ਜਾ ਮੀਂਹ ਵਾਲਾ ਮਾਹੌਲ ਹੀ ਆ। ਕੱਲ ਆ ਗਿਆ ਸੀਗਾ ਦੋ ਵਜੇ ਮੀਂਹ। ਕਿੰਨੇ ਕੱਪੜੇ ਤਾਂ ਬੀਬੀ ਨੇ ਸੁੱਕੇ ਸੁੱਕੇ ਲਾ ਕੇ ਤੈਅ ਮਾਰਤੇ, ਹਜੇ ਕਿੰਨੇ ਲਾਹੁਣ ਵਾਲੇ ਪਏ ਨੇ ਤੇ ਕਿੰਨੇ ਮਸ਼ੀਨ 'ਚ ਪਏ ਨੇ। ਸਾਰਾ ਦਿਨ ਕੱਪੜਿਆਂ ਨਾਲ ਹੀ ਬੰਦਲੇ ਪਿਆ। ਚਲੋ ਜੀ, ਮੈਂ ਚਾਹ ਪਾਰਾਂ ਡੋਲੂ 'ਚ, ਮੈਂ ਆ ਮੈਂ ਮਾਂਜ ਲਿਆ ਮੈਂ ਭਾਂਡੇ ਵਿਹਲੇ ਕਰਕੇ ਘਿਓ ਵਾਲੇ, ਫਿਰ ਮਿਲਦੇ ਆਪਾਂ।